ਜਿਉਂਦਾ ਰਹਿ ਭਾਈ।
ਹਾਂ ਠੀਕ ਹੈ ਬਾਪੂ ਜੀ, ਤੇ ਯਾਦਾਂ ਹੀ ਰਹਿ ਜਾਂਦੀਆਂ ਨੇ।
ਹੈਂ।
ਤੇ ਮਿੱਤਰੋ, ਬਾਪੂ ਜੀ ਨੇ ਆ ਕੇ ਸਾਡਾ ਹਾਲ ਚਾਲ ਪੁੱਛਿਆ, ਬਾਪੂ ਜੀ ਨੇ ਸਾਡੇ ਵਾਸਤੇ ਚਾਹ ਲੈ ਕੇ ਆਂਦੇ, ਕਿਉਂਕਿ ਅਸੀਂ ਡੇਢ ਕਿਲੋ ਮਤਲਬ ਡੇਢ ਘੰਟੇ ਦੇ ਸਫ਼ਰ ਕਰਕੇ ਆਏ ਸੀ। ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ, ਅੱਜ ਦੇ ਬਲੌਗ ਦੇ ਵਿੱਚ। ਅੱਜ ਮੈਂ ਪਹੁੰਚਿਆ ਜੀ ਮਲੇਰਕੋਟਲੇ ਦੇ ਪਿੰਡ ਇਬਰਾਹਿਮਪੁਰਾ ਦੇ ਵਿੱਚ। ਅਸਲ ਦੇ ਵਿੱਚ ਇਸ ਪਿੰਡ ਦਾ ਨਾਮ ਤਾਂ ਹੈਗਾ ਇਬਰਾਹਿਮਪੁਰਾ, ਤੇ ਜ਼ਿਆਦਾਤਰ ਇਸ ਪਿੰਡ ਦਾ ਦੂਜਾ ਨਾਮ ਹੈਗਾ ਦਾਏਆਲ। ਮੈਂ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਇਹ ਗੱਲ ਜ਼ਰੂਰ ਨੋਟ ਕਰੀ ਆ, ਇੱਥੇ ਜਿਹੜੇ ਵੀ ਪਿੰਡ ਨੇ ਇਹ ਪਿੰਡਾਂ ਦੇ ਦੋ ਦੋ ਨਾਂ ਨੇ। ਕਹਿੰਦੇ ਸੁਣਿਆ ਮੈਂ ਕਿ ਰਾਜੇ ਦੇ ਰਿਆਸਤ ਦੇ ਵਿੱਚ ਪਿੰਡ ਘਟਦੇ ਸੀ ਤਾਂ ਪਿੰਡ ਨੇ ਤਾਂ ਰਾਜੇ ਨੇ ਤਾਂ ਦੋ ਦੋ ਨਾਂ ਰੱਖਦੇ ਸੀ ਪਿੰਡਾਂ ਦੇ, ਇਸ ਕਰਕੇ ਪਿੰਡਾਂ ਦੇ ਦੋ ਦੋ ਨਾਂ ਨੇ। ਤੇ ਇਬਰਾਹਿਮਪੁਰੇ ਦੇ ਵਿੱਚ, ਦਾਏਆਲ ਦੇ ਵਿੱਚ ਜਦੋਂ ਆਪਾਂ ਇੱਧਰੋਂ ਆਉਂਦੇ ਆ, ਪਿੰਡ ਸਹਿਣਾ, ਸਹਿਣਾ ਹੀ ਪਿੰਡ ਦੇ ਨਾ, ਕਿਹੜਾ ਪਿੰਡ ਦੀ ਉਹ ਪਾਸਿਓਂ ਸਹਿਣਾ ਪਿੰਡ ਤੋਂ ਆਉਂਦੇ ਆ ਨਾ, ਤੇ ਇੱਧਰ ਇੱਧਰਲੇ ਪਾਸੇ ਪਿੰਡ ਮਾਮਗੜ੍ਹ ਹੈ, ਤੇ ਨੇੜੇ ਨੇੜੇ ਕਾਫੀ ਪਿੰਡ ਨੇ। ਮਾਨ ਮਾਜਰਾ ਪਿੰਡ ਅਸੀਂ ਪਿੱਛੋਂ ਲੰਘ ਕੇ ਆਏ ਆ, ਤੇ ਇੱਧਰ ਸੂਆ ਜਾਂਦਾ, ਸੂਏ ਦੇ ਇੱਧਰਲੇ ਪਾਸੇ ਆ ਪਿੰਡ। ਤੇ ਆ ਦਿਖਾ ਮਾੜਾ ਜਿਹਾ ਇੱਧਰ ਨੂੰ ਪਿੰਡ। ਪਿੰਡ ਬਹੁਤ ਹੀ ਛੋਟਾ ਪਿੰਡ ਆ ਇਹ ਪੂਰੇ ਮਲੇਰਕੋਟਲੇ ਜ਼ਿਲ੍ਹੇ ਦਾ। ਤਕਰੀਬਨ ਇਸ ਪਿੰਡ ਦੀ ਵੋਟ ਹੈਗੀ ਆ ਦੋ ਸੌ ਦੇ ਲਗਭਗ। ਤੇ ਆਜੋ ਫਿਰ ਅੱਜ ਆਪਾਂ ਤੁਹਾਨੂੰ ਪਿੰਡ ਦਿਖਾਵਾਂਗੇ ਅੱਜ ਇਬਰਾਹਿਮਪੁਰਾ। ਤੇ ਹੁਣ ਆਪਾਂ ਦਿਖਾਉਣੇ ਆ ਅੱਗੇ ਤੁਹਾਨੂੰ ਪਿੰਡ, ਆਜੋ ਫਿਰ। ਲੈ ਵੀ ਮਿੱਤਰੋ, ਰੀਆਂ ਵਿੱਚ ਦੀ ਕੱਚੀ ਜਿਹੀ ਫਿਰਨੀ ਆ ਉੱਪਰਲੀ ਇਹਦੀ। ਤੇ ਛੋਟਾ ਜਿਹਾ ਪਿੰਡ ਆ, ਖੇਤਾਂ ਦਾ ਨਜ਼ਰ ਦੇਖੋ ਵੀ ਸੂਆ ਆ ਗਿਆ। ਕਿਆ ਬਾਤਾਂ ਨੇ, ਪਾਥੀਆਂ ਜਣੀਆਂ ਵੀ ਨੇ ਸਾਰੀਆਂ। ਗੁੱਜਰਾਂ ਦਾ ਪਿੰਡ ਆ ਇਹ। ਇੱਧਰ ਪਿੰਡਾਂ ਦਾ ਗੁਰਦੁਆਰਾ, ਮਸਜਿਦ ਜਿਹੀ ਬਣੀ ਹੋਈ ਹੈ ਪਿੰਡ ਦੇ ਵਿੱਚ। ਘਣੀ ਫਿਰਨੀ ਆ,
ਕੋਈ ਵੀ ਧਾਰਮਿਕ ਧਾਰਮਿਕ ਸਥਾਨ, ਗੁਰਦੁਆਰਾ ਆਪਣੇ ਕੋਈ ਵੀ ਨਹੀਂ ਹੈਗਾ ਮਸੀਤ।
ਹੈ ਹੀ ਨਹੀਂ ਇਹ ਪਿੰਡ ਉੱਦਾਂ ਦਾ, ਬਹੁਤ ਛੋਟਾ ਪਿੰਡ ਹੈ।
ਐਕਟਿਵ ਹੀ ਨਹੀਂ ਹੈਗੇ ਅੱਜ ਵੀਡੀਓ ਬਣਾਉਣ, ਛੋਟੇ ਪਿੰਡ ਕਰਕੇ।
ਐਕਟਿਵ ਤਾਂ ਚੱਲ ਬਥੇਰਾ, ਕੋਈ ਨਹੀਂ, ਪਿੰਡ ਦਾ ਕੋਈ ਵੀ ਹੈ, ਪਿੰਡ ਦਾ ਪਿੰਡ ਹੀ ਹੈ। ਉਹ ਸਾਹਮਣੇ ਦੂਜਾ ਪਿੰਡ ਆ ਗਿਆ ਪੀੜ ਮਾਮਗੜ੍ਹ। ਆਹ ਪਿੰਡ ਦੀ ਫਿਰਨੀ ਕਾ ਇੰਨੀ ਕੁ। ਇੱਧਰ ਮੋਟਰ ਆ ਗਈ, ਘੈਂਟ ਜੀ ਬਣੀ ਹੋਈ ਇਹ ਵੀ। ਆਹ ਪਿੰਡ ਦੇ ਵਿੱਚ ਸਿਰਫ ਇੱਕ ਮਸਜਿਦ ਮਸਜਿਦ ਹੈ, ਧਾਰਮਿਕ ਸਥਾਨ ਆ ਜਿਹੜਾ, ਹੋਰ ਕੋਈ ਉਹ ਨਹੀਂ ਹੈਗਾ। ਇੱਧਰ ਬੇਬੇ ਹੋਣੀਆਂ ਬੈਠੀਆਂ ਨੇ। ਬਾਕੀ ਸਹੀ ਹੈ ਗੱਲਬਾਤ, ਪਿੰਡ ਠੀਕ ਹੈ। ਮਲੇਰਕੋਟਲੇ ਜ਼ਿਲ੍ਹੇ ਦਾ ਸਭ ਤੋਂ ਛੋਟਾ ਪਿੰਡ ਤਾਂ ਹੀ ਹੈ। ਤੇ ਆ ਜਵਾਕਾਂ ਨੂੰ ਛੁੱਟੀ ਹੋਈ ਵੀ ਇੱਧਰ ਜਵਾਕ ਫਿਰਦੇ ਨੇ। ਤੇ ਇੱਧਰ ਮਸਜਿਦ ਆ ਗਈ।
ਓਕੇ, ਬਾਹਰ ਰੋਕ ਲੈ ਉਰੀ। ਉਰੇ ਬਸ ਇੱਕ ਸਕੂਲ ਹੈ,
ਪੰਜਵੀਂ ਤੱਕ ਆ।
ਉਧਰ ਬਾਪੂ ਜੀ ਇੱਥੇ ਹੋਕਾ ਦੇ ਰਹੇ ਪੀ ਰਹੇ ਨੇ। ਸਿਰਫ ਪਿੰਡ ਦੇ ਵਿੱਚ ਇੱਕ ਮਸਜਿਦ ਮੌਜੂਦ ਹੈ ਜੀ, ਇੱਕ ਸਕੂਲ ਹੈ ਪ੍ਰਾਇਮਰੀ ਤੱਕ, ਪ੍ਰਾਇਮਰੀ ਤੱਕ ਸਕੂਲ ਹੈ। ਤੇ ਇੱਧਰ ਦੋ ਤਿੰਨ ਵੀਹਾਂ ਨੇ ਪਿੰਡ ਦੇ ਵਿੱਚ। ਆ ਪੰਛੀ ਦੇਖੋ ਕਿੰਨੇ ਸੋਹਣੇ ਨਜ਼ਰ ਆ ਰਹੇ ਨੇ, ਉੱਡਦੇ ਉੱਪਰ ਆਉਣਗੇ ਲੰਘੇ। ਤੇ ਪਿੰਡ ਦੇ ਵਿੱਚ ਇੱਕ ਸਕੂਲ ਹੈ ਜੀ। ਆਹ ਪਿੰਡ ਦਾ ਸਕੂਲ ਆ ਗਿਆ, ਸਰਕਾਰੀ ਪ੍ਰਾਇਮਰੀ ਸਕੂਲ। ਬਹੁਤ ਘੱਟ ਆਬਾਦੀ ਹੈ ਇਸ ਪਿੰਡ ਦੀ, ਦੋ ਸੌ ਵੋਟ ਆ ਪਿੰਡ ਦੇ ਵਿੱਚ। ਇਹ ਸਰਕਾਰੀ ਪ੍ਰਾਇਮਰੀ ਸਕੂਲ ਆ ਗਿਆ ਜੀ ਪਿੰਡ ਦਾ, ਇਬਰਾਹਿਮਪੁਰਾ ਪਿੰਡ ਦਾਏਆਲ ਦਾ। ਤੇ ਅੰਦਰ ਸਕੂਲ ਦੇ ਵਿੱਚ ਜਵਾਕ ਜੂਕ ਖੇਡ ਰਹੇ ਨੇ, ਛੁੱਟੀ ਹੋ ਕੇ ਹਟੀ ਆ ਜਵਾਕਾਂ ਨੂੰ। ਉੱਧਰ ਖੜਾ ਆਪਣਾ ਬੰਦਾ, ਆਹ ਦੇ ਪੰਛੀ ਆ ਗਏ ਉੱਧਰ ਵੀ। ਆਹ ਇੱਕ ਦੁਕਾਨ ਆ ਪਿੰਡ ਦੇ ਵਿੱਚ। ਬਾਪੂ ਦੀ ਸੌ ਸਾਲ ਦੀ ਉਮਰ ਹੈ। ਕੀ ਕਹਿੰਦਾ ਬਾਪੂ, ਕਿੰਨੇ ਹੋਕਾ ਪੀਂਦਾ ਬਾਪੂ ਹੈ?
ਬਾਪੂ ਗੱਲਾਂ ਦੱਸ ਰਿਹਾ, ਬਾਪੂ ਦੀ ਇੰਟਰਵਿਊ ਕਰਨੀ ਹੈ।
ਕਰਦੇ ਆ ਬਾਪੂ ਦੀਆਂ ਗੱਲਾਂ।
ਮੈਨੂੰ ਨਾ ਚਾਹੇ ਅੰਮ੍ਰਿਤਸਰ ਨੂੰ ਸਿੱਧਾ ਕਰਦੇ ਘੋੜੇ ਵਾਂਗੂ ਜਾਊਂ।
ਅੱਛਾ ਜੀ ਬਾਪੂ ਜੀ।
ਹਾਂ, ਮਾਸ਼ਾ
ਮਿੱਤਰੋ, ਵੀਡੀਓ ਬਣਾਉਂਦੇ ਬਣਾਉਂਦੇ ਸਾਨੂੰ ਬਾਪੂ ਜੀ ਮਿਲ ਗਏ। ਬਾਪੂ ਜੀ ਮੈਨੂੰ ਪਹਿਲਾਂ ਕਹਿੰਦੇ ਕਹਿੰਦੇ ਮੈਂ ਬਲਦਾਂ ਦਾ ਸ਼ੌਕੀਨ ਆ, ਮੈਂ ਬਲਦ ਬਹੁਤ ਰੱਖੇ ਨੇ, ਬਲਦ ਬਹੁਤ ਭਜਾਏ ਨੇ। ਤੇ ਬਾਪੂ ਜੀ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਤੁਹਾਡਾ ਨਾਮ ਕੀ ਹੈ ਜੀ?
ਸਾਧ।
ਸਾਧ ਜੀ। ਕਿੰਨਾ ਟਾਈਮ ਤੁਸੀਂ ਬਲਦ ਭਜਾਏ ਨੇ ਜੀ ਠੋਕਰਾਂ?
ਬਹੁਤ ਚਿਰ ਆ, ਮੈਂ ਬਾਰਾਂ ਕੁ ਸਾਲ ਦਾ ਲੱਗ ਗਿਆ ਸੀ।
ਅੱਛਾ ਜੀ।
ਹਾਂ, ਦੋ ਘੱਟ ਸੌ ਸਾਲ ਦੇ।
ਉਮਰ ਕਿੰਨੀ ਹੋ ਗਈ ਹੁਣ ਤੁਹਾਡੀ? ਸੌ ਜੀ, ਅਠਾਨਵੇਂ ਸਾਲ ਹੋ ਗਈ ਮਤਲਬ।
ਹਾਂ,
ਠੀਕ ਹੈ ਬਾਪੂ ਜੀ। ਤੇ ਕਿੱਥੇ ਕਿੱਥੇ ਤੱਕ ਜਾਂਦੇ ਰਹੇ ਹੋ ਜੀ ਬਲਦ ਲੈ ਕੇ?
ਸਾਰੇ ਹੀ ਮਨ ਸੰਗਰੂਰ ਜ਼ਿਲ੍ਹੇ ਦੇ ਵਿੱਚ, ਲੁਧਿਆਣੇ ਜ਼ਿਲ੍ਹੇ 'ਚ, ਰੋਪੜ ਦਾ।
ਅੱਛਾ ਜੀ, ਹਾਂਜੀ, ਠੀਕ ਹੈ ਜੀ। ਸਾਡੇ ਏਰੀਏ ਵੱਲ ਵੀ ਜਾਂਦੇ ਹੁੰਦੇ ਤੇ ਜਿਹਦਾ ਚੌਂਦਾ ਮੰਨਵੇਂ ਕਿ ਨਹੀਂ?
ਹਾਂ,
ਠੀਕ ਹੈ। ਤੇ ਬਾਪੂ ਜੀ, ਪਹਿਲਾਂ ਵਾਲੇ ਸਮੇਂ ਤੇ ਹੁਣ ਦੇ ਸਮੇਂ 'ਚ ਕੀ ਫਰਕ ਦੇਖਣ ਨੂੰ ਮਿਲਦਾ ਜੀ ਤੁਹਾਨੂੰ?
ਪਹਿਲਾ ਸਮਾਂ ਸੀ ਜੰਗਲ, ਪਾਣੀ ਨਹੀਂ ਸੀ ਬਾਹਰ,
ਅੱਛਾ ਜੀ, ਠੀਕ ਹੈ,
ਪਾਣੀ ਨਹੀਂ ਸੀ ਬਾਹਰ।
ਠੀਕ ਹੈ,
ਪਿੰਡ ਦੇ ਲ- ਪਿੰਡ 'ਚ ਖੂਹ ਜਾਂ ਕੋਈ ਟਾਮਾ।
ਹੂੰ, ਹਾਂਜੀ,
ਫਿਰ ਆ ਪਾਣੀ ਮਰੱਬੇ ਬੰਦੀ ਹੋ ਗਈ, ਫਿਰ ਟੱਕ ਬਣ ਗਏ, ਬ- ਜੰਗਲ ਪੱਟਿਆ ਗਿਆ।
ਅੱਛਾ ਜੀ,
ਜਦ ਮਰੱਬੇ ਬੰਦੀ ਹੋਈ ਤੋਂ ਬਾਅਦ ਖੂਹ ਲੱਗ ਗਏ ਆਮ।
ਹਾਂਜੀ,
ਆਮ ਲੱਗੇ ਤੋਂ ਫਿਰ ਤੁਰ ਕੇ ਜਾਂਦੇ ਸੀ। ਹੁਣ ਯੁੱਗ ਮਸ਼ੀਨਰੀ ਦਾ।
ਮਸ਼ੀਨਰੀ ਦਾ ਆ ਗਿਆ ਜੀ, ਫਰਕ ਪਈ ਜਾਂਦਾ।
ਹਾਂ, ਯੁੱਗ ਯੁੱਗ
ਬਾਕੀ ਇੱਕ ਗੱਲ ਹੋਰ ਹੈ ਜੀ, ਰਿਸ਼ਤਿਆਂ 'ਚ ਵੀ ਫਰਕ ਪਈ ਜਾਂਦਾ ਹੈ ਨਾ ਸਮੇਂ ਦੇ ਸਮੇਂ ਨਾਲ।
ਹਾਂ। ਅੱਛਾ, ਮਿਰਗ ਰੋਜ਼ ਸਾਰੇ ਦੇਖੇ ਨੇ, ਗਊਆਂ ਵਿਚਾਰੀਆਂ, ਹੁਣ ਗਊ ਵੀ ਖਤਮ ਹੋ ਗਈ।
ਹੂੰ ਹੂੰ ਠੀਕ ਹੈ ਜੀ।
ਹੈਂ।
ਤੇ ਬਾਕੀ ਮੈਂ ਬਾਪੂ ਜੀ ਇਹ ਗੱਲ ਕਰਦੇ ਕਿ ਰਿਸ਼ਤਿਆਂ 'ਚ ਵੀ ਫਰਕ ਪੈ ਗਿਆ ਜੀ, ਹੁਣ ਪਹਿਲਾਂ ਵਾਲੇ ਰਿਸ਼ਤੇ ਹੀ ਨਹੀਂ ਰਹੇ ਜੀ।
ਹਾਂ, ਅੱਛਾ, ਮੈਂ ਰਿਸ਼ਤੇ ਵੀ ਬਹੁਤ ਕਰਾਉਣਾ ਹਜੇ, ਕੋਈ ਪੈਸਾ ਨਹੀਂ ਮੈਂ ਲੈਂਦਾ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂ, ਅਸੀਂ ਆਪਦੇ ਕੋਲੋਂ ਪੰਜ ਚਾਰ ਹਜ਼ਾਰ ਵਿਆਹ 'ਤੇ ਲਾ ਦਿੰਦਾ।
ਹੂੰ
ਕੁੜੀਆਂ ਮੁੰਡਿਆਂ ਦੇ ਸਾਰੀਆਂ ਹੀ ਬਿਆਰੀਆਂ ਮੇਰੇ ਕੋਲ ਆਉਂਦੀਆਂ ਨੇ, ਬਠਿੰਡੇ ਤੋਂ ਲਾ ਕੇ।
ਹੂੰ ਅੱਛਾ ਜੀ।
ਅੱਛਾ, ਜਣੀ ਅਗਲਾ ਕਹਿੰਦਾ ਯਾਰ ਉਹ ਬੰਦਾ ਸਹੀ ਆ।
ਹੂੰ ਠੀਕ ਹੈ।
ਰਿਸ਼ਤੇ ਪੁੰਨ ਦੇ ਆਪਾਂ।
ਤੇ ਤੁਸੀਂ ਫਿਰ ਸਾਈਕਲ ਤੇ ਹੀ ਜਾਂਦੇ ਹੁੰਦੇ ਸੀ ਜਦੋਂ ਆ ਬਲਦ ਲੈ ਕੇ ਜਾਂਦੇ ਸੀ?
ਸਾਈਕਲ ਆ ਮੇਰੇ ਕੋਲ, ਸਾਈ ਇੱਥੇ ਸਾਈਕਲ ਮੋਟਰ 'ਤੇ ਨਹੀਂ ਮੈਂ ਬਹਿ ਸਕਦਾ, ਨਾ ਗੱਡੀ ਬੱਸ।
ਅੱਛਾ, ਠੀਕ ਹੈ।
ਅੰਬਰਸਰ ਕੀ, ਬਟਾਲਾ ਕੀ, ਕਾਦੀਆਂ ਕੀ ਅਤੇ ਨਵਾਂ ਨਵਾਂ ਸ਼ਹਿਰ।
ਹੂੰ ਤੇ ਬਾਪੂ ਜੀ ਇੱਕ ਗੱਲ ਹੋਰ ਦੱਸੋ, ਉਦੋਂ ਵਿਆਹਾਂ ਦਾ ਕੀ ਰਿਵਾਜ ਹੁੰਦਾ ਸੀ ਜੀ ਤੁਹਾਡੇ ਸਮੇਂ 'ਚ?
ਸਾਡੇ ਵਿਆਹਾਂ ਦਾ ਰਿਵਾਜ ਸੀ ਤੁਰ ਕੇ ਜੰਨ ਜਾਣੀ, ਰਥ ਗੱਡਾ, ਫਿਰ ਰੇਹੜੀਆਂ ਹੋ ਗਈਆਂ।
ਹੂੰ ਅੱਛਾ।
ਅੱਛਾ, ਫਿਰ ਆ ਹੁਣ ਕਾਰਾਂ, ਹੁਣ ਨਾ ਕੋਈ ਅੰਤ ਹੀ ਨਹੀਂ।
ਕਾਰਾਂ ਆ ਗਈਆਂ ਜੀ। ਅੰਤ ਹੀ ਨਹੀਂ ਹੈਗਾ ਜੀ, ਹੁਣ ਤੱਕ ਬਹੁਤ ਤਰ੍ਹਾਂ ਦੇ ਵਿਆਹ ਹੋਣ ਲੱਗ ਗਏ ਹਨਾ, ਹੁਣ ਤਾਂ ਰਾਤ ਨੂੰ ਵੀ ਵਿਆਹ ਹੋਣ ਲੱਗ ਗਏ।
ਹਾਂ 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 ਹਾਂ।
ਅੱਗੇ ਜੰਜਾਂ ਸਾਥਾਂ 'ਚ ਉਤਰਨੀਆਂ ਹੁੰਦੀਆਂ ਸੀ ਜੀ।
ਤਿੰਨ ਦਿਨ ਜੰਨ ਰਹਿੰਦੀ ਸੀ।
ਅੱਛਾ, ਠੀਕ ਹੈ।
ਹਾਂ,
ਤੁਹਾਡਾ ਵਿਆਹ ਕਦੋਂ ਹੋਇਆ ਸੀ ਫਿਰ?
ਆਏ ਨਾ ਹੁਣ ਅਨਪੜ੍ਹ ਹੈ।
ਪਤਾ ਹੀ ਨਹੀਂ, ਅਨਪੜ੍ਹ ਪਤਾ ਹੀ ਨਹੀਂ ਜੀ। ਹੈਂ।
ਹਾਂ
ਤੇ ਤੁਸੀਂ ਸਾਰਾ ਦੌਰ ਦੇਖਿਆ, ਚੁਰਾਸੀ ਦਾ ਦੌਰ ਵੀ, ਹਾਂ ਮਤਲਬ ਚੁਰਾਸੀ ਦਾ ਦੌਰ ਵੀ ਦੇਖ ਲਿਆ ਤੁਸੀਂ, ਸੰਤਾਲੀ ਵੀ ਦੇਖ ਲਈ।
ਹਾਂ। ਅੱਛਾ, ਜਦ ਤੋਂ ਖੇਡ ਰਾਏਪੁਰ ਵਾਲੀ ਬੰਦ ਹੋਈ ਹੈ ਨਾ, ਜਦ ਤੋਂ ਮੈਂ ਬਲਦ ਛੱਡ ਗਿਆ।
ਹਾਂਜੀ। ਅੱਛਾ।
ਉੱਥੇ ਬੰਦ ਹੋ ਗਈ ਸੀ ਨਾ ਖੇਡ।
ਹੂੰ ਹਾਂਜੀ, ਖੇਡ ਬੰਦ ਹੋ ਗਈ ਸੀ।
ਹਾਂ,
ਆ ਹੁਣ ਦੁਬਾਰਾ ਫੇਰ ਕਰਤਾ ਜੀ, ਕਹਿੰਦੇ ਰਾਹ ਖਤਮ ਹੋ ਗਏ, ਪਹਿਲਾਂ ਰਾਹ ਕੱਚੇ ਸੀ ਜੀ।
ਖੇਡ ਹੁਣ ਰਾਹ ਖਤਮ ਹੋ ਗਏ, ਕੱਚੇ ਰਾਹ ਸੀ।
ਹਾਂਜੀ।
ਹਾਂ
ਸਮੇਂ ਦੇ ਸਮੇਂ ਦੇ ਨਾਲ ਚੀਜ਼ ਚੱਲਦੀ ਹੈ ਜੀ, ਹਨਾ।
ਹਾਂ।
ਮਤਲਬ ਤੁਹਾਡਾ ਪਿੰਡ ਆ ਜਿਹੜਾ ਤਕਰੀਬਨ ਗੁੱਜਰਾਂ ਦਾ ਹੀ ਪਿੰਡ ਹੈ ਜੀ ਇਹ?
ਇਹ ਗੁੱਜਰਾਂ ਦਾ।
ਠੀਕ ਹੈ।
ਹਾਂ,
ਗੋਤ ਕੀ ਹੈ ਜੀ ਇਸ ਪਿੰਡ ਦਾ, ਤੁਹਾਡੇ ਪਿੰਡ ਦਾ, ਇਬਰਾਹੀਮਪੁਰਾ ਦਾ?
ਇਹ ਸਾਡਾ ਨਾਂ ਸੌਰੀ ਆ, ਇਹਨਾਂ ਦੇ ਹੋਰ ਗੋਤ ਨੇ।
ਅੱਛਾ ਜੀ। ਅੱਛਾ ਜੀ, ਠੀਕ ਹੈ। ਮਤਲਬ ਪਿੰਡ ਨੂੰ ਦਾਏਆਲ ਵੀ ਕਹਿ ਦਿੰਦੇ ਹਨਾ?
ਇਹ ਉਹ ਕਾਗਜ਼ਾਂ 'ਚ ਇਬਰਾਹਿਮਪੁਰਾ, ਊਂ ਦਾਇਆਂ ਵਾਲਾ।
ਇਬਰਾਹੀਮਪੁਰਾ ਜੀ, ਠੀਕ ਹੈ। ਅੱਛਾ, ਇਬਰਾਹੀਮਪੁਰਾ ਊਂ ਦਾਏਆਲ।
ਆ
ਤੇ ਗੱਲ ਇਹ ਹੈ ਬਾਪੂ ਜੀ ਨਾ, ਇੱਧਰ ਪਟਿਆ ਮੈਂ ਮਲੇਰਕੋਟਲੇ ਏਰੀਏ 'ਚ ਦੇਖਿਆ ਜੀ, ਹਰ ਇੱਕ ਪਿੰਡ ਦੇ ਦੋ ਦੋ ਨਾਂ ਜੇ ਨੇ।
ਆ ਇਹ ਫਿਰ ਰਾਜ ਹੀ ਟੁੱਟਦਾ ਸੀ ਨਵਾਬ ਦਾ।
ਅੱਛਾ।
ਫਿਰ ਇਹਨੇ ਇੱਕ ਇੱਕ ਪਿੰਡ ਦੇ ਦੋ ਦੋ ਨਾਂ ਧਰਤੇ।
ਅੱਛਾ, ਤਾਂ ਦੋ ਦੋ ਨਾਂ ਨੇ ਜੀ।
ਹਾਂ,
ਠੀਕ ਹੈ ਬਾਪੂ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਮੈਨੂੰ ਵਧੀਆ ਲੱਗਿਆ। ਤੇ ਹੁਣ ਅਸੀਂ ਚੱਲਦੇ ਹਾਂ ਪਿੰਡ ਨੂੰ, ਤੁਹਾਡੇ ਪਿੰਡ ਦੀ ਅਸੀਂ ਵੀਡੀਓ ਸ਼ੂਟ ਕਰ ਲਈ ਹੈ।
ਜਿਉਂਦਾ ਰਹੇ ਭਾਈ।
ਹਾਂ ਠੀਕ ਹੈ ਬਾਪੂ ਜੀ, ਤੇ ਯਾਦਾਂ ਹੀ ਰਹਿ ਜਾਂਦੀਆਂ ਨੇ।
ਹੈਂ
ਤੇ ਮਿੱਤਰੋ, ਬਾਪੂ ਜੀ ਨੇ ਆ ਕੇ ਸਾਡਾ ਹਾਲ ਚਾਲ ਪੁੱਛਿਆ, ਬਾਪੂ ਜੀ ਨੇ ਸਾਡੇ ਵਾਸਤੇ ਚਾਹ ਲੈ ਕੇ ਆਂਦੇ, ਕਿਉਂਕਿ ਅਸੀਂ ਡੇਢ ਕਿਲੋ ਮਤਲਬ ਡੇਢ ਘੰਟੇ ਦੇ ਸਫ਼ਰ ਕਰਕੇ ਆਏ ਸੀ ਤਕਰੀਬਨ। ਬਾਪੂ ਜੀ ਦਾ ਪਿੰਡ ਮੈਨੂੰ ਪੈ ਜਾਂਦਾ ਪੈਂਤੀ ਚਾਲੀ ਕਿਲੋਮੀਟਰ ਪੈ ਗਿਆ, ਕਿਉਂਕਿ ਤੀਹ ਕਿਲੋਮੀਟਰ ਦਾ ਮੈਨੂੰ ਮਾਲੇਰਕੋਟਲਾ ਪੈਂਦਾ।
ਹਾਂ, ਪੈ ਪੈ ਗਿਆ।
ਤੇ ਇਦਾਂ ਹੀ ਹੁੰਦੇ ਆ ਮਿੱਤਰੋ, ਹੁਣ ਅੱਜ ਦੇ ਸਮੇਂ ਦੇ ਵਿੱਚ ਨਾ ਸਾਡੇ ਦਿਮਾਗ 'ਚ ਆ ਸਾਨੂੰ ਕੋਈ ਚਾਹ ਪੁੱਛਣ ਵਾਲਾ ਵੀ ਨਹੀਂ। ਸੋ ਪ੍ਰਮਾਤਮਾ ਕਿਵੇਂ ਦੀ ਕਿਵੇਂ ਸਹਿਯੋਗ ਬਣਾ ਦਿੰਦਾ। ਤੇ ਬਾਪੂ ਜੀ ਲਵੇ ਆ ਕੇ ਚਾਹ ਪਾਣੀ ਕੀਤਾ।
ਇਹ ਲਿਖਿਆ ਮਿਲਦਾ,
ਹਾਂਜੀ ਹਾਂ ਬਾਪੂ ਜੀ,
ਮੈਂ ਨਹੀਂ ਦੇ ਸਕਦਾ, ਤੂੰ ਨਹੀਂ ਦੇ ਸਕਦਾ।
ਮੈਂ ਨਹੀਂ ਦੇ ਸਕਦਾ ਜੀ।
ਜਿੱਥੇ ਚੋਗਾ ਚੁਗਣਾ, ਹੁਣ ਜਾਨਵਰ ਇੱਥੇ ਬੈਠਾ ਰਾਤ ਨੂੰ, ਇਹਨੇ ਜਾ ਕੇ ਮਾਮਗਲ ਚੋਗਾ ਚੁਗਣਾ,
ਹਾਂਜੀ ਹਾਂਜੀ ਹਾਂ, ਜਿੱਥੇ ਦਾਣਾ ਪਾਣੀ ਲਿਖਿਆ ਹੁੰਦਾ ਉੱਥੇ ਬੰਦੇ ਨੂੰ ਲੈ ਹੀ ਜਾਣਾ ਜੀ।
ਲੈ ਜਾਂਦਾ।
ਹਾਂਜੀ, ਹਜੇ ਮੈਂ ਸਲਾਹ ਕਰਦਾ ਸੀ ਕਿ ਕੱਲ੍ਹ ਨੂੰ ਆਊਂਗਾ, ਕੁਦਰਤੀ ਅੱਜ ਮੇਰਾ ਮੂਡ ਬਣਿਆ ਜੀ, ਮੈਂ ਅੱਜ ਹੀ ਚੱਲਦੇ, ਅੱਜ ਮੌਸਮ ਵੀ ਠੀਕ ਹੈ, ਧੁੱਪ ਵੀ ਨਿਕਲੀ ਹੋਈ ਹੈ, ਨਹੀਂ ਧੁੰਦਾਂ ਬਹੁਤ ਪੈ ਰਹੀਆਂ ਨੇ।
ਅੱਛਾ
ਤੇ ਹਾਂਜੀ ਸੱਜਣੋ, ਜੇ ਸਾਡਾ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਪੂਰੇ ਮਾਲੇਰਕੋਟਲੇ ਜ਼ਿਲ੍ਹੇ ਦਾ ਅੱਜ ਸਭ ਤੋਂ ਛੋਟਾ ਪਿੰਡ ਦਿਖਾਇਆ ਜੀ, ਦਾਏਆਲ।
ਅੱਛਾ, ਉਹ।